ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜੇ ਭਰਾਵਾਂ ਦੇ ਪਸ਼ੂ ਰੱਖੇ ਹੋਏ ਆ, ਉਹ ਗੋਬਰ ਗੈਸ ਜ਼ਰੂਰ ਲਵਾਓ। ਸੈਂਟਰ ਸਰਕਾਰ ਦੀ ਸਕੀਮ ਹੈ ਤੇ ਸਬਸਿਡੀ ਵੀ ਮਿਲਦੀ ਹੈ, ਪਹਿਲਾਂ ਨਾਲੋਂ ਵੱਧ ਮਿਲਦੀ ਹੈ ਸਬਸਿਡੀ। ਗੋਬਰ ਗੈਸ ਹੈ ਜਿਹੜੀ, ਉਹ ਦੋ ਤਰ੍ਹਾਂ ਦੇ ਨੇ, ਛੋਟਾ ਤੇ ਵੱਡਾ। ਮਿਸਤਰੀ ਸਾਹਿਬ ਨਾਲ ਪੂਰੀ ਗੱਲਬਾਤ ਕਰਨੀ ਆਪਾਂ ਨੇ ਤੇ SEW Gurcharan Singh Kaler ਨੇ ਭਰਾ, ਇਹਨਾਂ ਨਾਲ ਵੀ ਗੱਲਬਾਤ ਕਰਨੀ ਹੈ, ਕਿਵੇਂ ਸਬਸਿਡੀ ਵਾਲਾ ਫਾਰਮ ਭਰਨਾ, ਕਿਵੇਂ ਸਬਸਿਡੀ ਮਿਲੂ, ਸਾਰੀ ਗੱਲਬਾਤ ਕਰਨੀ ਹੈ। ਆਪਾਂ ਨੂੰ ਗੋਬਰ ਗੈਸ ਲਵਾਏ ਨੂੰ 5 ਸਾਲ ਹੋ ਗਏ, ਅੱਜ ਤੱਕ ਸਿਲੰਡਰ ਭਰਾਉਣ ਦੀ ਲੋੜ ਨਹੀਂ ਪਈ। ਜਦੋਂ ਕਿਤੇ ਇਕੱਠ ਜਾਂ ਪ੍ਰੋਗਰਾਮ ਹੁੰਦਾ ਹੈ, ਉਦੋਂ ਹੀ ਪੈਂਦੀ ਆ ਲੋੜ ਸਿਲੰਡਰ ਭਰਾਉਣ ਦੀ, ਤੇ ਨਹੀਂ ਨਜ਼ਾਰੇ ਨੇ। ਆਪਾਂ ਮਿਸਤਰੀ ਸਾਹਿਬ ਨਾਲ ਪੂਰੀ ਗੱਲਬਾਤ ਕਰਦੇ ਹਾਂ, ਜਿਹੜਾ ਬਾਈ ਬਣਾ ਰਿਹਾ, ਕਿੰਨੇ ਕੁ ਏਰੀਏ 'ਚ ਜਿਹੜਾ ਗੋਬਰ ਗੈਸ ਆ ਉਹ ਜਗ੍ਹਾ ਕਵਰ ਕਰਨੀ ਪੈਂਦੀ ਹੈ ਤੇ ਕਿੰਨਾ ਕੁ ਖਰਚਾ ਆਉਂਦਾ, ਇੱਟ ਲੱਗਦੀ ਹੈ ਕਿੰਨੀ ਕੁ, ਸੀਮੈਂਟ ਦਾ ਖਰਚਾ, ਰੇਤੇ ਦਾ ਖਰਚਾ, ਲੇਬਰ ਦਾ ਖਰਚਾ, ਸਾਰੀ ਗੱਲਬਾਤ ਕਰਾਂਗੇ ਆਪਾਂ। ਆਜੋ ਮਿਲਦੇ ਆ ਵੀਰ ਨਾਲ। ਹਾਂਜੀ ਮਿਸਤਰੀ ਜੀ, ਕੀ ਹਾਲ ਚਾਲ ਨੇ ਜੀ?
ਹਾਂ, ਠੀਕ ਹੈ ਜੀ।
ਕੀ ਨਾਮ ਆ ਜੀ ਆਪਣਾ?
ਨਾਜਰ ਖਾਨ ਜੀ।
ਕਿਹੜਾ ਪਿੰਡ ਹੈ ਜੀ?
ਭੂਦਨ ਪਿੰਡ ਹੈ ਜੀ, ਮਲੇਰਕੋਟਲੇ 'ਚ ਪੈਂਦਾ।
ਠੀਕ ਹੈ ਜੀ, ਗੋਬਰ ਗੈਸ ਬਣਾਉਂਦੇ ਹੋ ਜੀ?
ਹਾਂ ਜੀ।
ਕਿੰਨੇ ਸਾਲਾਂ ਤੋਂ ਬਣਾ ਰਹੇ ਹੋ ਜੀ?
ਸਾਲ ਤਾਂ ਜੀ 92 93 ਦੇ ਚੱਲਦੇ ਆ।
92 93 ਦੇ?
ਜੀ।
ਅੱਜ ਤੱਕ ਕਿੰਨੇ ਕੁ ਬਣਾਤੇ ਹੋਣੇ ਗੋਬਰ ਗੈਸ?
ਹਜ਼ਾਰਾਂ ਦੇ ਹਿਸਾਬ ਨਾਲ ਜੀ।
ਅੱਛਾ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਈ? ਕਿਸੇ ਕੰਪਲੇਂਟ ਆਈ ਹੋਵੇ?
ਨਾ ਜੀ, ਰੱਬ ਦੇ ਹੁਕਮ ਨਾਲ ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ।
ਹਾਂ, ਛੇ ਸੱਤ ਜ਼ਿਲ੍ਹਿਆਂ 'ਚ ਕੰਮ ਕਰਦੇ ਆ, ਬਰਨਾਲਾ, ਪਟਿਆਲਾ, ਸੰਗਰੂਰ, ਮਲੇਰਕੋਟਲਾ।
ਠੀਕ ਹੈ ਜੀ।
ਹਾਂ ਜੀ।
ਤੇ ਜਿਹੜਾ ਅੱਜ ਗੋਬਰ ਗੈਸ ਲਾ ਰਹੇ ਹੋ, ਕਿਹੜੇ ਪਿੰਡ ਲਾ ਰਹੇ ਹੋ?
ਇਹ ਗੁੱਜਰਾਂ ਲਾ ਰਹੇ ਹਾਂ ਜੀ।
ਅੱਛਾ ਜੀ।
ਸੰਗਰੂਰ ਜ਼ਿਲ੍ਹੇ 'ਚ।
ਠੀਕ ਹੈ ਜੀ।
ਜੀ।
ਕੀ ਸਾਈਜ਼ ਦਾ ਲਾ ਰਹੇ ਹੋ ਗੋਬਰ ਗੈਸ?
ਇਹ 6 ਘਣ ਮੀਟਰ ਦਾ ਜੀ।
6 ਘਣ ਮੀਟਰ ਦਾ ਜੀ।
ਹਾਂ ਜੀ।
ਤੇ ਇਹਦਾ ਸਾਈਜ਼ ਦੱਸੋ ਆਪਾਂ ਨੂੰ।
ਇਹ ਸਾਈਜ਼ ਸਾਰਿਆਂ ਤੋਂ ਵੱਡਾ ਜੀ, 6 ਘਣ ਮੀਟਰ ਦਾ।
ਅੱਛਾ ਜੀ।
ਇਹ ਤੋਂ ਛੋਟਾ 4 ਘਣ ਮੀਟਰ ਦਾ।
ਠੀਕ ਹੈ ਜੀ।
ਉਹ ਤੋਂ ਛੋਟਾ 3 ਘਣ ਮੀਟਰ ਦਾ।
ਠੀਕ ਹੈ ਜੀ।
ਹਾਂ ਜੀ, ਇਹ ਪਰਿਵਾਰ ਦੇ ਹਿਸਾਬ ਨਾਲ, ਡੰਗਰਾਂ ਦੇ ਹਿਸਾਬ ਨਾਲ ਲੱਗਦਾ ਜੀ।
ਅੱਛਾ ਜੀ।
ਹਾਂ ਜੀ।
ਠੀਕ ਹੈ ਜੀ। ਤੇ ਜਿਹੜਾ ਇਹ ਵੱਡਾ 6 ਘਣ ਮੀਟਰ ਦਾ ਹੈ, ਇਹਦੀ ਲੰਬਾਈ ਚੌੜਾਈ ਕਿੰਨੀ ਕੁ ਹੈ?
ਹਾਂਜੀ। ਲੰਬਾਈ ਚੌੜਾਈ ਜੀ, ਇਹ ਡੂੰਘਾ ਗਾ 12 ਫੁੱਟ।
12 ਫੁੱਟ ਡੂੰਘਾ ਜੀ।
ਜੀ।
ਠੀਕ ਹੈ ਜੀ।
ਹਾਂ, ਤੇ ਚੌੜਾ ਵੀ 12 ਫੁੱਟ ਹੈ ਜੀ।
ਠੀਕ ਹੈ ਜੀ।
ਹਾਂ ਜੀ।
ਇਹ JCB ਨਾਲ ਪਟਾਉਣਾ ਪੈਂਦਾ ਜੀ?
ਨਹੀਂ ਜੀ, ਬੰਦਿਆਂ ਨਾਲ ਵੀ ਵਧੀਆ ਬਣ ਜਾਂਦਾ।
ਠੀਕ ਹੈ ਜੀ।
ਹਾਂ, ਖੁੱਲ੍ਹਾ ਥਾਂ ਆ, JCB ਨਾਲ ਚੱਲ ਜਾਂਦਾ।
ਇਹ ਕਿੰਨੇ ਏਰੀਏ 'ਚ ਕਵਰ ਹੋ ਗਿਆ ਜੀ ਸਾਰਾ ਹੀ?
ਇਹ ਸਾਰਾ ਹੋ ਗਿਆ ਜੀ ਆਪਣਾ 10, ਇਹ ਹੋ ਗਿਆ ਜੀ 15-30 ਚ।
ਅੱਛਾ ਜੀ।
ਹਾਂ।
ਇੱਕ ਵਿਸਵੇ ਚ ਆ ਜਾਊਗਾ ਜੀ ਇਹ?
ਹਾਂ, ਵਿਸਵੇ ਚ ਆ ਜਾਊਗਾ, ਅੰਡਰਗਰਾਉਂਡ ਗੋਬਰ ਗੈਸ ਆ ਇਹ।
ਠੀਕ ਹੈ ਜੀ।
ਹਾਂ, ਵੇਸਟ ਵਾਲੀ ਖੂਹੀ।
ਇਹ ਜਿਹੜੀ ਆ ਵੇਸਟੇਜ ਬਣਾ ਰਹੇ ਹੋ ਤੁਸੀਂ, ਜਿਹੜੀ ਇਹ ਕਵਰ ਕਰਦੀ ਹੈ?
ਹਾਂ ਜੀ, ਹਾਂ, ਇਹ ਵੇਸਟ ਆ, 6 ਮਹੀਨਿਆਂ ਬਾਅਦ ਕੱਢਣਾ ਪਿਆ ਕਰੂ।
ਠੀਕ ਹੈ ਜੀ। ਤੇ ਜਿਹੜਾ ਅੱਜ ਬਣਾ ਰਹੇ ਹੋ ਤੁਸੀਂ ਵੱਡਾ 6 ਘਣ ਮੀਟਰ ਵਾਲਾ, ਇਹ ਤੇ ਇੱਟਾਂ ਦਾ ਕਿੰਨੀਆਂ ਕੁ ਲੱਗ ਜਾਂਦੀਆਂ ਜੀ?
ਹਾਂ ਜੀ।
ਉਹ ਤੇ ਇੱਟ 2700 ਜੀ ਗੋਬਰ ਗੈਸ ਤੇ।
ਅੱਛਾ ਜੀ।
ਹਾਂ।
2700 ਜੀ?
ਹਾਂ ਜੀ।
ਠੀਕ ਹੈ ਜੀ।
ਆਹ ਬਾਹਰ ਆ ਗਈ ਉਹ ਤੋਂ।
ਠੀਕ ਹੈ ਜੀ।
ਇਹ ਤੇ ਲੱਗ ਜਾਂਦੀ ਆ 1300-1500 ਇੱਟ।
ਠੀਕ ਹੈ ਜੀ।
ਜੀ।
ਤੇ ਰੇਤਾ ਕਿੰਨਾ ਕੁ ਲੱਗ ਜਾਂਦਾ ਜੀ?
ਰੇਤਾ ਸੈਂਕੜਾ ਜੀ।
ਸੈਂਕੜਾ ਜੀ। ਸੀਮਿੰਟ ਜੀ?
ਸੀਮੈਂਟ ਦੀਆਂ ਉਹ ਤੇ ਲੱਗਦੀਆਂ ਨੇ ਜੀ 20 ਬੋਰੀਆਂ।
ਠੀਕ ਹੈ ਜੀ।
ਕੱਲੇ ਗੋਬਰ ਗੈਸ ਤੇ।
ਇਹ ਕਿੰਨੇ ਦਿਹਾੜੀਆਂ ਚ ਬਣਾ ਦਿੰਦੇ ਤੁਸੀਂ?
ਇਹ ਬਣਾ ਦਿੰਦੇ ਆ ਜੀ ਅਸੀਂ 4-5 ਦਿਨਾਂ ਚ, ਜੇ ਆਹ ਹੋਵੇ, ਨਹੀਂ ਉਹ 2.5-3 ਦਿਨਾਂ ਚ।
2.5 ਦਿਨਾਂ ਚ ਆਹ ਕੰਪਲੀਟ ਕਰ ਦਿੰਦੇ ਹੋ?
3 ਦਿਨਾਂ ਚ ਉਹ ਕਰ ਦਿੰਦੇ ਆ।
ਤੇ ਜੇ ਆਹ ਇੱਧਰ ਵੇਸਟੇਜ ਵਾਲਾ ਕਰਨਾ ਹੋਵੇ,
ਵੇਸਟ ਵਾਲਾ ਇਹ 4.5 ਦਿਨ ਲੱਗ ਜਾਂਦੇ ਨੇ ਸਾਰੇ ਤੇ।
ਕੁੱਲ?
ਡੇਢ ਕੁ ਦਿਨ ਤੇ।
ਠੀਕ ਹੈ ਜੀ। ਤੇ ਕੀ ਫੀਸ ਹੈ ਜੀ ਤੁਹਾਡੀ?
ਫੀਸ ਜੀ ਇਹਦਾ ਵੱਡੇ ਦਾ 9000 ਰੁਪਈਆ।
ਵੱਡੇ ਦਾ 9000 ਰੁਪਇਆ ਜੀ।
ਜੀ।
ਛੋਟੇ ਦਾ ਜੀ?
ਛੋਟੇ ਦਾ 7000 ਰੁਪਈਆ।
ਠੀਕ ਹੈ ਜੀ। ਤੇ ਇਸ ਦਾ ਅਲੱਗ ਲੈਂਦੇ ਹੋ ਜੀ ਤੁਸੀਂ?
ਇਹਦੇ ਅਲੱਗ ਨੇ ਜੀ।
ਤੇ ਇਹਦੇ ਕਿੰਨੇ ਨੇ ਜੀ?
ਇਹਦਾ 4000 ਰੁਪਈਆ ਜੀ।
4000।
ਹਾਂ, ਟੈਂਕ ਦਾ।
ਠੀਕ ਹੈ ਜੀ।
ਹਾਂ।
ਤੇ ਤੁਸੀਂ ਨੇ ਹਜ਼ਾਰਾਂ ਹੀ ਬਣਾਤੇ ਗੋਬਰ ਗੈਸ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਵੇ?
ਨਹੀਂ ਜੀ, ਰੱਬ ਦੇ ਹੁਕਮ ਨਾਲ ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ।
ਹਾਂ।
ਤੇ ਉੱਪਰੋਂ ਆਪਾਂ ਕਵਰ ਕਰਕੇ ਵਰਤ ਵੀ ਸਕਦੇ ਹਾਂ ਜੀ?
ਹਾਂ ਜੀ ਹਾਂ, ਸਾਰਾ ਥਾਂ ਵਰਤ ਸਕਦੇ ਹੋ।
ਠੀਕ ਹੈ ਜੀ।
ਗੱਡੀ ਟਰੈਕਟਰ ਉੱਤੇ ਖੜਾ ਸਕਦੇ ਹੋ, ਡੰਗਰ ਬੰਨ੍ਹ ਸਕਦੇ ਹੋ।
ਠੀਕ ਹੈ ਜੀ।
ਜੀ।
ਤੇ ਜਿਹੜੀਆਂ ਤੁਸੀਂ ਇੱਟਾਂ ਲਾ ਰਹੇ ਹੋ, ਚਿਣ ਰਹੇ ਹੋ, ਇੱਟ ਹੇਠਾਂ ਤਾਂ ਨਹੀਂ ਜਾਂਦੀ ਵਜਨ ਨਾਲ?
ਹਾਂ ਜੀ। ਨਾ ਜੀ, ਨਹੀਂ ਜਾਂਦੀ ਕਿਤੇ ਨਹੀਂ।
ਉੱਪਰ ਹੀ ਆ ਸਕਦੀ ਹੈ, ਹੇਠਾਂ ਨਹੀਂ ਉਤਰ ਜਾਂਦੀ।
ਹਾਂ, ਥੱਲੇ ਨੂੰ ਫਸੂਗੀ।
ਅੱਛਾ ਜੀ।
ਹਾਂ, ਨਿਕਲਦੀ ਨਹੀਂ।
ਠੀਕ ਹੈ ਜੀ।
ਜੀ।
ਤੇ ਜਿਹੜਾ ਇੱਟਾਂ ਬੰਨ੍ਹਦੇ ਹੋ ਨਾ, ਇਹ ਇਸੇ ਦਾ ਇਹੀ ਰੋਲ ਹੈ?
ਹਾਂ ਜੀ, ਇਹਦਾ ਇਹੀ ਰੋਲ ਆ ਬਸ।
ਇਹ ਅੰਦਰ ਖਿੱਚ ਕੇ ਰੱਖਦੇ ਆ ਬਾਹਰ ਨੂੰ।
ਹਾਂ ਜੀ।
ਠੀਕ ਹੈ ਜੀ।
ਹਾਂ ਜੀ।
ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ, ਠੀਕ ਠਾਕ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਠੀਕ ਠਾਕ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਚਰਨ ਸਿੰਘ ਕਲੇਰ।
ਠੀਕ ਹੈ ਜੀ। ਪਿੰਡ ਜੀ?
ਪਿੰਡ ਦੀਵਾਨਗੜ੍ਹ ਕੈਂਪਰ।
ਠੀਕ ਹੈ ਜੀ। ਕਿੱਥੇ ਇਹ ਪੈ ਜਾਂਦਾ ਜੀ?
ਇਹ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਜੀ, ਦਿੜ੍ਹਬੇ ਦੇ ਨੇੜੇ।
ਦਿੜ੍ਹਬੇ ਦੇ ਏਰੀਆ ਜੀ?
ਹਾਂਜੀ।
ਅੱਛਾ ਜੀ। ਤੇ ਗੋਬਰ ਗੈਸ ਲਵਾਉਣ ਦੀ ਸੇਵਾ ਨਿਭਾ ਰਹੇ ਹੋ ਤੁਸੀਂ?
ਹਾਂਜੀ, ਹਾਂਜੀ।
ਕਿੰਨੇ ਸਾਲਾਂ ਤੋਂ ਨਿਭਾ ਰਹੇ ਹੋ?
ਇਹ ਆਪਾਂ 2012 ਤੋਂ ਚੱਲ ਰਹੇ ਜੀ।
ਠੀਕ ਹੈ ਜੀ। ਅੱਜ ਤੱਕ ਕਿੰਨੇ ਕੁ ਗੋਬਰ ਗੈਸ ਲਵਾਤੇ ਤੁਸੀਂ?
ਹਜ਼ਾਰਾਂ ਦੇ ਹਿਸਾਬ ਨਾਲ ਲੱਗ ਗਏ ਜੀ ਤਾਂ।
ਤੇ ਸਬਸਿਡੀਆਂ ਆ ਰਹੀਆਂ ਨੇ?
ਹਾਂਜੀ, ਹਾਂਜੀ।
ਕੋਈ ਦਿੱਕਤ ਕਿਸੇ ਵੀ ਤਰ੍ਹਾਂ ਦੀ?
ਨਾ ਜੀ, ਕੋਈ ਦਿੱਕਤ ਨਹੀਂ ਜੀ।
ਤੇ ਕਿੰਨੇ ਤਰ੍ਹਾਂ ਦੇ ਗੋਬਰ ਗੈਸ ਲਵਾ ਰਹੇ ਹੋ ਤੁਸੀਂ?
ਤਿੰਨ ਤਰ੍ਹਾਂ ਦੇ ਗੋਬਰ ਗੈਸ ਨੇ ਜੀ।
ਅੱਛਾ ਜੀ।
ਹਾਂਜੀ, ਛੋਟਾ ਗੋਬਰ ਗੈਸ ਹੈ ਜਿਹੜਾ 3 ਘਣ ਮੀਟਰ ਦਾ ਹੁੰਦਾ।
ਅੱਛਾ ਜੀ।
ਉਹਨੂੰ ਦੋ ਤਿੰਨ ਕੁ ਪਸ਼ੂ ਚਾਹੀਦੇ ਨੇ।
ਠੀਕ ਹੈ ਜੀ।
ਚਾਰ ਪੰਜ ਕੁ ਮੈਂਬਰਾਂ ਵਾਸਤੇ ਹੈ।
ਠੀਕ ਹੈ ਜੀ।
ਜਿਹੜਾ ਉਦੋਂ ਵੱਡਾ ਗੋਬਰ ਗੈਸ ਹੈਗਾ 4 ਘਣ ਮੀਟਰ ਦਾ, ਉਹਨੂੰ ਅੱਠ ਪਸ਼ੂ ਚਾਹੀਦੇ ਨੇ।
ਹਾਂਜੀ। ਠੀਕ ਹੈ ਜੀ।
8-10 ਮੈਂਬਰਾਂ ਵਾਸਤੇ ਹੈ।
ਠੀਕ ਹੈ ਜੀ।
ਤੇ ਇਹ ਤੇ ਸਬਸਿਡੀ ਹੈਗੀ 14,350 ਰੁਪਏ।
ਠੀਕ ਹੈ ਜੀ।
ਛੋਟਿਆਂ ਤੇ।
ਠੀਕ ਹੈ ਜੀ।
ਜਿਹੜਾ ਵੱਡਾ 6 ਘਣ ਦਾ ਗੋਬਰ ਗੈਸ ਹੈਗਾ ਤੇ ਇਹ ਤੇ ਸਬਸਿਡੀ ਹੈ 22,750 ਰੁਪਏ।
ਠੀਕ ਹੈ ਜੀ।
ਇਹ ਉਹਨਾਂ ਵੀਰਾਂ ਦੇ ਹੀ ਲੱਗੂਗਾ ਜਿਹਦੇ 10 ਪਸ਼ੂ ਤੋਂ ਵੱਧ ਨੇਗੇ।
ਵੱਡਾ ਜੀ।
ਹਾਂਜੀ, 10 ਵੱਡੇ ਨੇਗੇ ਤੇ ਨਾਲ ਚਾਰ ਪੰਜ ਛੋਟੇ ਨੇਗੇ।
ਠੀਕ ਹੈ ਜੀ।
ਇਹ ਉਹਨਾਂ ਵਾਸਤੇ ਸਕੀਮ ਹੈ ਜੀ।
ਠੀਕ ਹੈ ਜੀ।
14-15 ਮੈਂਬਰਾਂ ਦਾ ਖਾਣਾ ਵਧੀਆ ਬਣ ਜਾਂਦਾ।
ਠੀਕ ਹੈ ਜੀ।
ਤੇ ਜਿਹੜਾ ਛੋਟਾ ਗੋਬਰ ਗੈਸ ਹੈ, 3 ਘਣ ਮੀਟਰ ਵਾਲਾ, ਕਿੰਨਾ ਕੁ ਖਰਚਾ ਆ ਜਾਂਦਾ ਇਹ ਤੇ?
ਹਾਂਜੀ। ਹਾਂਜੀ। ਇਹ ਤੇ 3 ਘਣ ਮੀਟਰ ਵਾਲੇ ਤੇ 30 ਤੋਂ 35,000 ਖਰਚਾ ਆ ਜਾਂਦਾ ਜੀ।
ਠੀਕ ਹੈ ਜੀ, ਕੁੱਲ?
ਹਾਂਜੀ।
ਠੀਕ ਹੈ ਜੀ। ਸਬਸਿਡੀ ਕਿੰਨੀ ਮਿਲਦੀ ਹੈ ਜੀ?
14,350 ਰੁਪਏ।
ਠੀਕ ਹੈ ਜੀ। ਜਿਹੜਾ ਵੱਡਾ ਜੀ?
ਵੱਡਾ ਜਿਹੜਾ 4 ਘਣ ਮੀਟਰ ਦਾ ਹੈਗਾ, ਇਹ ਤੇ 35 ਤੋਂ 40,000 ਖਰਚਾ ਆ ਜਾਂਦਾ।
ਠੀਕ ਹੈ ਜੀ।
ਇਹ ਤੇ ਵੀ 14,350 ਰੁਪਏ ਸਬਸਿਡੀ ਹੈ।
ਠੀਕ ਹੈ ਜੀ।
ਜਿਹੜਾ 6 ਘਣ ਮੀਟਰ ਦਾ ਹੈ, ਇਹ ਤੇ 50,000 ਖਰਚਾ ਆ ਜਾਂਦਾ ਜੀ।
50,000 ਜੀ।
ਹਾਂਜੀ, ਇਹ ਤੇ 22,750 ਰੁਪਏ ਸਬਸਿਡੀ।
ਠੀਕ ਹੈ, 22,000 ਜੀ, 750 ਰੁਪਏ ਜੀ।
ਹਾਂਜੀ।
ਇਹ ਫਾਰਮ ਤੁਸੀਂ ਆਪ ਭਰਦੇ ਹੋ?
ਹਾਂਜੀ, ਹਾਂਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ?
ਨਾ, ਕੋਈ ਦਿੱਕਤ ਨਹੀਂ। ਲੋਕੇਸ਼ਨ ਵਾਲੀ ਜਗ੍ਹਾ ਹੋਣੀ ਚਾਹੀਦੀ ਹੈ ਪਹਿਲਾਂ।
ਅੱਛਾ ਜੀ।
ਜਿੱਥੇ ਆਪਾਂ ਨੇ ਪਹਿਲੀ ਵਾਰ ਫੋਟੋ ਖਿੱਚਣੀ, ਉਹ ਲੋਕੇਸ਼ਨ ਵਾਲੀ ਹੋਣੀ ਚਾਹੀਦੀ ਹੈ, ਉਸੇ ਨੂੰ ਹੀ ਸਬਸਿਡੀ ਮਿਲੂਗੀ।
ਲੋਕੇਸ਼ਨ ਤੇ?
ਹਾਂਜੀ, ਹਾਂਜੀ।
ਠੀਕ ਹੈ ਜੀ।
ਆਨਲਾਈਨ ਲੌਂਗੀਟਿਊਡ ਨੰਬਰ ਹੁੰਦਾ ਇਹਦਾ।
ਅੱਛਾ ਜੀ।
ਚੰਡੀਗੜ੍ਹ ਵੱਲੋਂ ਦਿੱਤਾ ਗਿਆ ਹੈਗਾ।
ਠੀਕ ਹੈ ਜੀ।
ਜਿਹੜਾ ਫੋਟੋ ਕਰਵਾਊਗਾ, ਉਸੇ ਨੂੰ ਹੀ ਸਬਸਿਡੀ ਮਿਲੂਗੀ, ਬਿਨਾਂ ਲੋਕੇਸ਼ਨ ਵਾਲੀ ਤੋਂ ਫੋਟੋ ਤੇ ਸਬਸਿਡੀ ਨਹੀਂ ਮਿਲੂਗੀ।
ਠੀਕ ਹੈ ਜੀ। ਅਕਾਊਂਟ ਵਗੈਰਾ ਬਕਾਇਦਾ ਜੁੜਦਾ ਜੀ?
ਹਾਂਜੀ, ਹਾਂਜੀ।
ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਜੀ?
ਨਾ, ਕੋਈ ਦਿੱਕਤ ਨਹੀਂ।
ਸਬਸਿਡੀ ਕਿੰਨੇ ਟਾਈਮ 'ਚ ਪਾਸ ਹੋ ਜਾਂਦੀ ਹੈ?
5-6 ਮਹੀਨੇ ਚ ਆ ਜਾਂਦੀ ਹੈ ਜੀ।
5-6 ਮਹੀਨੇ 'ਚ ਜੀ?
ਹਾਂਜੀ।
ਤੇ ਤੁਸੀਂ ਫਾਰਮ ਆਪ ਭਰਦੇ ਹੋ?
ਹਾਂਜੀ, ਹਾਂਜੀ।
ਜੀ, ਸਬਸਿਡੀ ਵਾਲਾ ਫਾਰਮ ਭਰਨ ਵਾਸਤੇ ਆਪਾਂ ਨੂੰ ਕੀ ਕੁਛ ਦਸਤਾਵੇਜ਼ਾਂ ਦੀ ਲੋੜ ਪੈਂਦੀ ਹੈ ਜੀ?
ਇਹਦੇ ਨਾਲ ਇੱਕ ਆਧਾਰ ਕਾਰਡ ਲੱਗਦਾ ਜੀ।
ਠੀਕ ਹੈ ਜੀ।
ਇੱਕ ਬੈਂਕ ਦਾ ਖਾਤਾ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ, ਬੈਂਕ ਦਾ ਖਾਤਾ, ਇਹਦੇ ਨਾਲ ਦੋ ਫੋਟੋਆਂ ਲੱਗਦੀਆਂ ਨੇ ਪਾਸਪੋਰਟ ਸਾਈਜ਼।
ਠੀਕ ਹੈ ਜੀ।
ਹਾਂਜੀ, ਤੇ ਉਹਦੇ ਨਾਲ ਖਾਤਾ ਨੰਬਰ ਜੁੜਦਾ ਜਿਹੜਾ ਮਾਲਕ ਦਾ, ਉਸ ਦੇ ਵਿੱਚ ਹੀ ਸਬਸਿਡੀ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਪੂਰੀ ਸਬਸਿਡੀ?
ਪੂਰੀ ਸਬਸਿਡੀ ਆਉਂਦੀ ਹੈ। ਹਾਂਜੀ।
ਜਿੰਨੇ ਘਣ ਮੀਟਰ ਦਾ ਆਪਾਂ ਗੋਬਰ ਗੈਸ
ਹਾਂਜੀ, ਹਾਂਜੀ। 4 ਘਣ ਮੀਟਰ ਦਾ ਲਵਾਵਾਂਗੇ ਤੇ 14,350 ਰੁਪਏ।
ਠੀਕ ਹੈ ਜੀ।
6 ਘਣ ਮੀਟਰ ਦਾ ਲਵਾਵਾਂਗੇ ਤੇ 22,750 ਰੁਪਏ।
ਠੀਕ ਹੈ ਜੀ। ਤੇ ਇਹ ਜਿਹੜੀ ਸਬਸਿਡੀ ਹੈ ਸਿੱਧੀ ਮਾਲਕ ਦੇ ਖਾਤੇ 'ਚ ਆਉਂਦੀ ਹੈ?
ਸਿੱਧੀ ਮਾਲਕ ਦੇ ਖਾਤੇ 'ਚ ਆਉਂਦੀ।
ਕੋਈ ਰਿਸ਼ਵਤ ਵਗੈਰਾ?
ਨਾ ਜੀ, ਨਾ ਜੀ, ਨਾ ਜੀ, ਪੂਰੀ ਆਉਂਦੀ ਹੈ, ਕੋਈ ਹਾਂਜੀ।
ਸਿੱਧੀ ਆਉਂਦੀ ਹੈ? 6 ਕੁ ਮਹੀਨੇ 'ਚ ਸਬਸਿਡੀ ਆ ਜਾਂਦੀ ਹੈ? ਹਨਾ ਜੀ?
ਹਾਂਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ, ਮਾਲਕ ਨੂੰ ਪਰੇਸ਼ਾਨੀ ਜੀ ਕਿਸੇ ਵੀ ਤਰ੍ਹਾਂ ਦੀ?
ਨਾ ਜੀ, ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਅੱਛਾ ਜੀ।
ਖਾਤੇ 'ਚ ਪੈਸੇ ਆਉਣਗੇ।
ਠੀਕ ਹੈ ਜੀ। ਤੁਸੀਂ ਕਿੰਨਾ ਕੁ ਮਤਲਬ ਏਰੀਆ ਕਵਰ ਕਰਦੇ ਹੋ, ਮਤਲਬ ਗੋਬਰ ਗੈਸ ਲਵਾਉਣ ਵਾਸਤੇ ਕਿੰਨੇ ਕੁ ਏਰੀਆ 'ਚ ਜਾਂਦੇ ਹੋ?
15 ਏਰੀਆ ਪਿੰਡਾਂ ਦੇ ਵਿੱਚ।
ਹਾਂਜੀ।
ਹਾਂਜੀ, ਇਹ ਪਿੰਡਾਂ ਦੇ ਵਿੱਚ ਜ਼ਿਲ੍ਹੇ ਹੁੰਦੇ ਨੇ ਜੀ ਇਹ ਤਾਂ।
ਅੱਛਾ ਜੀ।
ਸੰਗਰੂਰ ਜ਼ਿਲ੍ਹਾ, ਪਟਿਆਲਾ, ਮਾਨਸਾ, ਬਰਨਾਲਾ, ਮਲੇਰਕੋਟਲਾ।
ਠੀਕ ਹੈ ਜੀ।
ਪੰਜ ਜ਼ਿਲ੍ਹਿਆਂ 'ਚ ਕੰਮ ਕਰਦਾ ਜੀ।
ਠੀਕ ਹੈ ਜੀ।
ਹਾਂਜੀ, ਪੰਜੇ ਜ਼ਿਲ੍ਹਿਆਂ 'ਚ ਮਿਸਤਰੀ ਲੱਗੇ ਹੋਏ ਨੇ, ਪੰਜੇ ਜ਼ਿਲ੍ਹਿਆਂ 'ਚ ਅਲੱਗ-ਅਲੱਗ ਚੱਲ ਰਹੇ ਨੇ।
ਅੱਡੋ ਅੱਡ ਮਿਸਤਰੀ?
ਹਾਂਜੀ, ਹਾਂਜੀ, ਅਲੱਗ-ਅਲੱਗ ਮਿਸਤਰੀ ਨੇ।
ਹਾਂਜੀ ਵੀਰ ਜੀ, ਜਦੋਂ ਗੋਬਰ ਗੈਸ ਬਣ ਕੇ ਤਿਆਰ ਹੋ ਜਾਂਦਾ ਹੈ ਨਾ, ਤੇ ਸਿਆਲ ਦੇ ਵਿੱਚ ਕਿੰਨੇ ਦਿਨ ਲੈਂਦਾ ਸੁੱਕਣ ਦੇ?
ਹਾਂਜੀ। 15 ਦਿਨ ਜੀ।
15 ਦਿਨ ਜੀ?
ਹਾਂਜੀ।
ਤੇ ਗਰਮੀਆਂ ਦੇ ਵਿੱਚ ਜੀ?
8 ਤੋਂ 10 ਦਿਨ ਜੀ।
8 ਤੋਂ 10 ਦਿਨ ਜੀ।
ਹਾਂਜੀ।
ਜਦੋਂ ਸੁੱਕ ਕੇ ਨਾ ਤਿਆਰ ਹੋ ਗਿਆ, ਤੇ ਛੋਟੇ ਗੋਬਰ ਗੈਸ ਦੇ ਵਿੱਚ ਆਪਾਂ ਕਿੰਨਾ ਗੋਹਾ ਪਾਉਣਾ?
ਹਾਂਜੀ। ਇੱਕ ਟਰਾਲੀ ਤਾਜ਼ੇ ਗੋਹੇ ਦੀ।
ਠੀਕ ਹੈ ਜੀ।
ਤੇ ਦੋ ਟਰਾਲੀਆਂ ਕੱਢੇ ਹੋਏ ਦੀ।
ਠੀਕ ਹੈ, ਇੱਥੋਂ ਦੀ ਐਂਟਰ ਕਰਨੀ ਹੈ ਜੀ ਗੋਹਾ?
ਹਾਂਜੀ, ਹਾਂਜੀ, ਆਹ ਖੇਲ ਵਿੱਚ ਦੀ ਪਾਉਣਾ ਹੈਗਾ।
ਠੀਕ ਹੈ ਜੀ।
ਇਹਦੇ ਉੱਤੇ ਫੱਟੀਆਂ ਟਿਕ ਜਾਂਦੀਆਂ ਨੇ।
ਠੀਕ ਹੈ, ਸਲੈਬਾਂ ਟਿਕ ਜਾਣਗੀਆਂ ਜੀ।
ਹਾਂਜੀ, ਹਾਂਜੀ।
ਸਾਰਾ ਕਵਰ ਹੋ ਜਾਊਗਾ ਜੀ।
ਹਾਂਜੀ, ਹਾਂਜੀ, ਸਾਰਾ
ਠੀਕ ਹੈ। ਛੋਟੇ ਦੇ ਵਿੱਚ ਇੱਕ ਟਰਾਲੀ ਤਾਂ ਜਿਹੜੀ ਹੈ ਤਾਜ਼ੇ ਗੋਹੇ ਦੀ, ਦੋ ਦੂਜੇ ਗੋਬਰ ਗੈਸ ਦੇ ਕੱਢੇ ਹੋਏ ਦੀਆਂ।
ਹਾਂਜੀ, ਦੋ ਟਰਾਲੀਆਂ ਕੱਢੇ ਹੋਏ ਦੀਆਂ। ਹਾਂਜੀ, ਉਹਨਾਂ ਛੇਤੀ ਚੱਲ ਪੈਂਦਾ।
ਛੇਤੀ ਚੱਲ ਪੈਂਦਾ ਜੀ।
3-4 ਦਿਨਾਂ 'ਚ ਚੱਲ ਪੈਂਦਾ।
ਤਿੰਨ ਚਾਰ ਤਰ੍ਹਾਂ ਦੇ। ਜਿਹੜਾ ਵੱਡਾ ਗੋਬਰ ਗੈਸ ਹੈ ਜੀ, ਉਹਦੇ ਵਿੱਚ ਗੋਹੇ ਦੀ ਟਰਾਲੀਆਂ ਜੀ?
ਹਾਂਜੀ। ਉਹਦੇ ਚਾਰ ਪੈ ਜਾਂਦੀਆਂ ਨੇ।
ਚਾਰ ਟਰਾਲੀਆਂ ਪੈ ਜਾਂਦੀਆਂ।
ਹਾਂਜੀ, ਇੱਕ ਟਰਾਲੀ ਤਾਜ਼ੇ ਗੋਹੇ ਦੀ ਤੇ ਤਿੰਨ ਟਰਾਲੀਆਂ ਕੱਢੇ ਹੋਏ ਦੀ।
ਕੱਢੇ ਹੋਏ ਨੇ ਜੀ। ਤੇ ਕਿੰਨੇ ਦਿਨਾਂ 'ਚ ਜਿਹੜੀ ਗੈਸ ਉਹ ਬਣ ਕੇ ਤਿਆਰ ਹੋ ਜਾਂਦੀ ਹੈ?
ਜੇ ਆਪਾਂ ਨੇ ਕੱਢਿਆ ਹੋਇਆ ਗੋਹਾ ਪਾਤਾ ਤਾਂ 4 ਦਿਨਾਂ 'ਚ ਹੋ ਜੂ ਜੀ, ਜੇ ਸਾਰਾ ਤਾਜ਼ਾ ਪਾਤਾ ਫਿਰ 15 ਦਿਨਾਂ 'ਚ ਚੱਲੂਗਾ।
ਠੀਕ ਹੈ ਜੀ।
ਤੇ ਮਤਲਬ ਖਾਣਾ ਤਿਆਰ ਹੋਣ ਲੱਗ ਜੂਗਾ ਜੀ?
ਹਾਂਜੀ ਹਾਂਜੀ, ਹਾਂ, ਫੁੱਲ ਵਧੀਆ ਲਾਟ ਹੋਊਗੀ ਪੂਰੀ।
ਕਿੰਨੀ ਕੁ ਲਾਟ ਵੱਜਦੀ ਹੈ ਜੀ?
ਪੂਰੀ ਗਿੱਠ ਦੀ, ਫੁੱਟ ਦੀ ਲਾਟ ਹੁੰਦੀ ਹੈ ਜੀ ਇਹਦੀ।
ਠੀਕ ਹੈ ਜੀ।
ਤਵੇ ਦੇ ਆਲੇ ਦੁਆਲੇ ਅੱਗ ਕੱਢਦਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਆਪਣਾ ਸਿਲੰਡਰ ਹੈ ਜੀ, ਉਹਦੇ ਨਾਲੋਂ ਵੱਧ ਆਂਚ ਪੈਂਦਾ ਜੀ?
ਹਾਂਜੀ, ਬਹੁਤ ਜ਼ਿਆਦਾ ਜੀ, ਉਹਦੇ ਨਾਲ ਤਾਂ ਬਹੁਤ ਬਹੁਤ ਜ਼ਿਆਦਾ।
ਹਾਂਜੀ। ਤੇ ਜਿਹੜੇ ਵੀਰ ਇਹ ਬਣਾ ਰਹੇ ਨੇ, ਤੇ ਇਹਨਾਂ ਨੂੰ ਮਤਲਬ ਗੈਸ ਸਿਲੰਡਰ ਤੋਂ ਅੱਜ ਤੋਂ ਛੁਟਕਾਰਾ ਜੀ,
ਹਾਂਜੀ, ਬਸ ਅੱਜ ਤੋਂ ਰਹਿਤ। ਹਾਂਜੀ, ਅੱਜ ਤੋਂ ਲੈਣਾ ਨਹੀਂ ਪੈਂਦਾ।
ਲੈਣਾ ਨਹੀਂ ਪੈਂਦਾ ਜੀ।
ਜਿੱਦੇ ਗੋਹਾ ਪਾ ਕੇ ਚਲਾਤਾ, ਉਸ ਤੋਂ ਬਾਅਦ ਬਸ ਇਹੀ ਚੱਲੂਗਾ ਜੀ।
ਬੱਲੇ ਬੱਲੇ ਜੀ।
ਹਾਂਜੀ।
ਇਹ ਜਿਹੜਾ ਮਤਲਬ ਆਪਣਾ ਸਿਲੰਡਰ ਹੈ, ਇਹਦੇ ਜਿਹੜਾ ਗੈਸ ਹੈ ਤੇ ਆਪਣਾ ਜਿਹੜਾ ਗੋਬਰ ਗੈਸ ਹੈ, ਇਹਦੀ ਅੱਗ ਤੇ ਜਿਹੜਾ ਖਾਣਾ ਬਣਦਾ, ਕੋਈ ਫਰਕ ਪੈਂਦਾ ਜੀ?
ਹਾਂਜੀ, ਬਹੁਤ, ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ।
ਸਵਾਦ ਦਾ ਫਰਕ ਪੈਂਦਾ ਜੀ?
ਇਹਦਾ ਸਵਾਦ ਪਾਇਆ ਤਾਂ ਚੁੱਲ੍ਹੇ ਵਰਗੀ ਅੱਗ ਹੁੰਦੀ ਹੈ ਜੀ ਇਹਦੀ।
ਠੀਕ ਹੈ ਜੀ।
ਤੇਰੀ ਗੋਹੇ ਦੀ ਅੱਗ, ਇਹਦੇ ਵਿੱਚ ਕਿਹੜਾ ਕੋਈ ਕੈਮੀਕਲ ਪਾਇਆ ਹੋਏਗਾ।
ਠੀਕ ਹੈ ਜੀ।
ਬਹੁਤ ਵਧੀਆ ਗੈਸ ਹੋਊਗੀ ਇਹ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਆਹ ਵੀਰ ਦਾ ਨੰਬਰ ਹੈ, ਬਾਕੀ ਮਿਸਤਰੀ ਦਾ ਨੰਬਰ, ਆਪਣੇ ਭਰਾ ਦਾ ਨੰਬਰ ਹੈ ਜਿਹੜਾ ਸਬਸਿਡੀ ਫਾਰਮ ਭਰਦਾ, ਤੇ ਮਿਸਤਰੀ ਜਿਹੜਾ ਬਣਾਉਂਦਾ ਗੋਬਰ ਗੈਸ ਉਹਦਾ ਨੰਬਰ ਸਾਰਾ ਮੈਂਸ਼ਨ ਕਰ ਦਾਂਗੇ ਜੀ, ਮੈਂਸ਼ਨ ਕਰ ਦਾਂਗੇ।
ਹਾਂਜੀ, ਉਹਦਾ ਨੰਬਰ
ਬਹੁਤ ਬਹੁਤ ਧੰਨਵਾਦ ਜੀ ਇੰਨੀ ਜਾਣਕਾਰੀ ਦੇਣ ਵਾਸਤੇ ਜੀ।
ਬਹੁਤ ਬਹੁਤ ਜੀ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ। ਹਾਂਜੀ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਐਨ ਵਧੀਆ, ਠੀਕ ਠਾਕ।
ਹੋਰ ਠੀਕ ਹੋ? ਕੀ ਨਾਮ ਹੈ ਜੀ?
ਗੁਰਪ੍ਰੀਤ ਵੀਰੇ।
ਗੁਰਪ੍ਰੀਤ ਜੀ, ਪਿੰਡ ਕਿਹੜਾ ਜੀ?
ਹਾਂਜੀ। ਗੁੱਜਰਾਂ ਜੀ।
ਠੀਕ ਹੈ ਜੀ। ਗੋਬਰ ਗੈਸ ਲਵਾ ਰਹੇ ਹੋ, ਤੇ ਕੀ ਲੋੜ ਪੈ ਗਈ ਤੁਹਾਨੂੰ ਗੋਬਰ ਗੈਸ ਲਵਾਉਣ ਦੀ?
ਗੋਬਰ ਜੀ। ਬਈ ਮਹਿੰਗਾਈ ਬਹੁਤ ਹੋ ਰਹੀ ਹੈ।
ਠੀਕ ਹੈ ਜੀ।
ਬਾਕੀ ਇਹ ਆਪਣੇ ਪਸ਼ੂ ਘਰ ਦੇ ਨੇ, ਚੱਲ ਇੱਕ ਹੀ ਲੱਗ ਗਿਆ, ਸਾਰੀ ਉਮਰ ਦੀ ਮੌਜ ਹੋ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਜਿਹੜਾ ਸਿਲੰਡਰ ਹੈ ਨਾ ਜੀ, ਥੋੜੇ ਜਿਹੇ ਦਿਨਾਂ 'ਚ ਮੁੱਕ ਜਾਂਦਾ,
ਸਿਲੰਡਰ ਬਾਹਲਾ ਮਹਿੰਗਾ ਬਾਬਾ ਜੀ, ਮਹੀਨਾ ਵੀ ਨਹੀਂ ਚੱਲਦਾ, 20 ਦਿਨਾਂ ਚ ਮੁੱਕ ਜਾਂਦਾ।
ਮਹੀਨਾ ਨਹੀਂ ਚੱਲਦਾ। ਮਹਿੰਗਾਈ ਬਹੁਤ ਹੈ ਨਾ, ਮਹਿੰਗਾ ਬਹੁਤ ਪੈ ਜਾਂਦਾ।
ਮਹਿੰਗਾਈ ਬਹੁਤ ਆ, ਬਹੁਤ ਮਹਿੰਗਾ ਪੈਂਦਾ।
ਤੇ ਘਰ ਦੇ ਪਸ਼ੂ ਨੇ ਆਪਣੇ?
ਆਪਣੇ ਹੈਗੇ ਬਈ 15 ਪਸ਼ੂ।
15 ਪਸ਼ੂ ਨੇ। ਇੱਕ ਵਾਰੀ ਆ ਗੋਬਰ ਗੈਸ ਜਿਹੜਾ ਬਣ ਕੇ ਉਹ ਤਿਆਰ ਹੋ ਗਿਆ, ਤੇ ਉਸ ਤੋਂ ਬਾਅਦ ਫਿਰ ਮੌਜੀ ਨੇ ਹਨਾ, ਇੱਕ ਵਾਰੀ ਪੈਸੇ ਲੱਗ ਜਾਣਗੇ, ਉਸ ਤੋਂ ਬਾਅਦ ਫਿਰ ਲੋੜ ਨਹੀਂ ਗੈਸ ਭਰਾਉਣ ਦੀ ਸਿਲੰਡਰ।
ਹਾਂ, ਵਧੀਆ ਮੌਜ ਹੈ। ਹਾਂ, ਮੁੜ ਕੇ ਮੈਂ ਗਰੰਟੀ ਲੋੜ ਨਹੀਂ।
ਠੀਕ ਹੈ ਜੀ। ਠੀਕ ਹੈ ਵੀਰੇ, ਧੰਨਵਾਦ।
ਓਕੇ, ਐਨ ਵਧੀਆ ਬਾਈ।
ਖੁਸ਼ ਹੋ ਤੁਸੀਂ ਲਵਾ ਕੇ? ਠੀਕ ਹੈ ਜੀ।
ਹਾਂਜੀ ਦੋਸਤੋ, ਕਰੋ ਚੈੱਕ, ਜਿਹੜੀ ਗੋਬਰ ਤੋਂ ਗੈਸ ਬਣਦੀ ਹੈ, ਫੁੱਲ ਆਂਚ ਪੈਂਦਾ, ਨੀਲੀ ਅੱਗ ਹੈ, ਫੁੱਲ ਆਂਚ ਮਾਰਦਾ। ਉੱਪਰ ਚਿਮਨੀ ਲੱਗੀ ਹੋਈ ਹੈ, ਜਿਹੜਾ ਵਾਧੂ ਦਾ ਆਲਾ ਦੁਆਲਾ ਸੇਕ ਹੁੰਦਾ ਉਹ ਚਿਮਨੀ ਖਿੱਚ ਲੈਂਦੀ ਹੈ। ਰਸੋਈ ਹੈ ਜਿਹੜੀ ਫਰੈਸ਼ ਰਹਿੰਦੀ ਹੈ। ਬਹੁਤ ਵਧੀਆ ਸੇਕ ਹੈ, ਫੁੱਲ ਗੋਬਰ ਗੈਸ ਤੋਂ ਗੈਸ ਬਣਦੀ ਹੈ। ਧੰਨਵਾਦ, ਕਰੋ ਚੈੱਕ।